ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ 10ਵੀਂ ਕਲਾਸ ਦੇ ਐਲਾਨੇ ਨਤੀਜਿਆਂ ਵਿੱਚੋਂ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅੱਕਾਂਵਾਲੀ ਦੀਆਂ ਨੂਰਪ੍ਰੀਤ ਕੌਰ ਪੁੱਤਰੀ ਅਜੈਬ ਸਿੰਘ ਵੱਲੋਂ 13ਵਾਂ ਅਤੇ ਨਵਜੋਤ ਕੌਰ ਪੁੱਤਰੀ ਕੁਲਵੀਰ ਸਿੰਘ ਵੱਲੋਂ 15ਵਾਂ ਸਥਾਨ ਹਾਸਲ ਕਰਨ ਉਪਰੰਤ ਸਕੂਲ ਪਹੁੰਚਣ ਤੇ ਦੋਵੇਂ ਵਿਦਿਆਰਥਣਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਚਰਨਜੀਤ ਸਿੰਘ ਅੱਕਾਂਵਾਲੀ, ਡੀਡੀਓ ਪ੍ਰਿੰਸੀਪਲ ਕਾਬਲਜੀਤ ਕੌਰ, ਸਕੂਲ ਮੁਖੀ ਨਰਿੰਦਰ ਸਿੰਘ ਮੋਹਲ ਅਤੇ ਸਰਪੰਚ ਜਸਵੰਤ ਸਿੰਘ ਵੱਲੋਂ ਵਿਦਿਆਰਥਣਾਂ ਨੂੰ ਮੱਲਾਂ ਮਾਰਨ ਤੇ ਉਨ੍ਹਾਂ ਦੇ ਮਾਪਿਆਂ ਅਤੇ ਸਕੂਲ ਅਧਿਆਪਕਾਂ ਨੂੰ ਵਧਾਈ ਦਿੱਤੀ। ਇਸ ਮੌਕੇ ਸਮੂਹ ਸਟਾਫ ਬੱਚਿਆਂ ਵੱਲੋਂ ਜਿੱਥੇ ਵਿਦਿਆਰਥਣਾਂ ਦਾ ਭਰਵਾਂ ਸਵਾਗਤ ਕੀਤਾ ਗਿਆ, ਉੱਥੇ ਸਕੂਲ ਦੀਆਂ ਹੋਰ ਵਿਦਿਆਰਥੀਆਂ ਦੀਪਿੰਦਰ ਸਿੰਘ 8ਵੀਂ, ਜਸਮੀਤ ਕੌਰ 8ਵੀਂ, ਮਨਪ੍ਰੀਤ ਕੌਰ 10ਵੀਂ ਤੋਂ ਇਲਾਵਾ ਪੁਸ਼ਪਾ ਕੁਮਾਰੀ, ਸੁਖਬੀਰ ਸਿੰਘ, ਸੁਖਦੀਪ ਕੌਰ ਵੱਲੋਂ 12ਵੀਂ ਜਮਾਤ ਦੇ ਨਤੀਜਿਆਂ ਵਿੱਚੋਂ ਮੱਲਾਂ ਮਾਰਨ ਤੇ ਖੁਸ਼ੀਆਂ ਦਾ ਪ੍ਰਗਟਾਵਾ ਕੀਤਾ ਗਿਆ। ਪੇਸ਼ ਹੈ ਇਸ ਤੇ ਖਾਸ ਰਿਪੋਰਟ।
ਛੋਟੇ, ਕੀ ਨਾਮ ਆਪਣਾ?
ਨਵਜੋਤ ਕੌਰ ਜੀ।
ਨਵਜੋਤ ਕੌਰ ਜੀ, ਤੁਸੀਂ
ਜੀ, ਇਹ ਮੇਰੇ ਟੀਚਰਾਂ ਦੀ ਮਿਹਨਤ ਕਰਕੇ ਤੇ ਮੇਰੇ ਮਾਪਿਆਂ ਦੇ ਹੌਸਲੇ ਕਰਕੇ ਹੀ ਸੰਭਵ ਹੋ ਸਕਿਆ ਹੈ। ਮੇਰੇ ਟੀਚਰਾਂ ਨੇ ਵੀ ਮੈਨੂੰ ਬਹੁਤ ਹੌਸਲਾ ਦਿੱਤਾ, ਜਿਸ ਕਾਰਨ ਮੈਂ ਮਿਹਨਤ ਕੀਤੀ ਅਤੇ ਇਹ ਮੁਕਾਮ ਹਾਸਲ ਕੀਤਾ। ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਇਹਨਾਂ ਦੇ ਜਿਹੜੇ ਮੇਰੇ ਟੀਚਰਸ ਤੇ ਮਾਪਿਆਂ ਨੇ ਸੁਪਨੇ ਲਏ ਸੀ, ਉਹਨਾਂ ਨੂੰ ਪੂਰਾ ਕੀਤਾ ਤੇ ਅੱਜ ਪੰਜਾਬ ਵਿੱਚ 15ਵਾਂ ਰੈਂਕ ਹਾਸਲ ਕੀਤਾ ਹੈ।
ਅਗਲੀ ਤੁਹਾਡੀ ਕੀ ਉਮੀਦ ਹੈ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋਗੇ?
ਮੈਂ ਟੀਚਰ ਬਣਨਾ ਚਾਹੁੰਦੀ ਹਾਂ ਵੀ ਟੀਚਰ ਬਣ ਕੇ ਬੱਚਿਆਂ ਦੇ ਵਧੀਆ ਬੇਸ ਬਣਾਉਂਗੀ ਤਾਂ ਕਿ ਉਹ ਮੇਰੇ ਵਾਂਗੂ ਹੀ ਵਧੀਆ ਮੱਲਾਂ ਮਾਰਨ ਪੰਜਾਬ ਦੇ ਵਿੱਚ ਤੇ ਅੱਗੇ ਆਪਣੇ ਪੰਜਾਬ ਦਾ ਵਧੀਆ ਭਵਿੱਖ ਬਣਾਉਣ।
ਸਰ।
ਕਿ ਮੈਂ ਆਪਣੀ ਖੁਸ਼ੀ ਬਿਆਨ ਨਹੀਂ ਕਰ ਸਕਦਾ। ਇਹਨਾਂ ਬੱਚਿਆਂ ਦੇ ਜ਼ਰੀਏ ਅੱਜ ਸਾਡੇ ਸਕੂਲ ਦਾ ਨਾਂ ਪੰਜਾਬ ਲੈਵਲ ਤੇ ਰੌਸ਼ਨ ਹੋਇਆ। ਮੈਂ ਸਾਡੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਦਾ, ਕਿਉਂਕਿ ਉਹਨਾਂ ਦਾ ਸਮੇਂ-ਸਮੇਂ ਤੇ ਸਾਨੂੰ ਅਗਵਾਈ ਰਹੀ ਹੈ, ਸਾਡੇ ਬਲਾਕ ਨੋਡਲ ਅਫਸਰ ਮੈਡਮ ਕਮਲਜੀਤ ਕੌਰ ਦਾ ਔਰ ਪੂਰਨ ਸਟਾਫ ਦਾ, ਜਿਨ੍ਹਾਂ ਨੇ ਲਗਾਤਾਰ ਐਕਸਟਰਾ ਕਲਾਸਾਂ ਲਾ ਕੇ ਵੀ ਅਧਿਆਪਕਾਂ ਨੇ ਇਹਨਾਂ ਬੱਚਿਆਂ ਨੂੰ ਇਸ ਯੋਗ ਬਣਾਇਆ ਕਿ ਅੱਜ ਅਸੀਂ ਪੰਜਾਬ ਦੇ ਵਿੱਚ ਇਸ ਸਕੂਲ ਵੱਲੋਂ ਨਾਮ ਦਰਜ ਕਰਾਉਣ 'ਚ ਸਫਲ ਹੋਏ ਹਾਂ। ਔਰ ਪਿਛਲੇ ਸਮੇਂ ਦੇ ਵਿੱਚ 8ਵੀਂ ਦੇ ਵਿੱਚ ਵੀ ਸਾਡਾ ਬੱਚਾ ਮੈਰਿਟ 'ਚ ਆਇਆ ਸੀਗਾ ਔਰ ਸਾਡੀ ਇੱਕ ਬੱਚੀ ਸਿਰਫ 2 ਨੰਬਰ ਤੇ ਰਹਿ ਗਈ, ਨਹੀਂ ਇਹ ਤਿੰਨ ਮੈਰਿਟਾਂ ਹੋਣੀਆਂ ਸੀ। ਚਲੋ ਫੇਰ ਵੀ ਮੈਂ ਪੂਰੇ ਸਟਾਫ ਦਾ, ਇਹਨਾਂ ਬੱਚਿਆਂ ਦਾ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਔਰ ਇਹਨਾਂ ਦੇ ਮਾਪਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਐਸੇ ਜਿਹੜੇ ਬੱਚੇ ਨੇ, ਇਹ ਸਾਡੇ ਸਕੂਲ ਦੀ ਪੈਦਾਇਸ਼ ਨੇ। ਅਸੀਂ ਆਉਣ ਵਾਲੇ ਸਮੇਂ 'ਚ ਵੀ ਸੰਭਵ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਇੱਥੋਂ ਦੋ ਤੋਂ ਚਾਰ, ਛੇ ਮੈਰਿਟਾਂ ਨੇ ਜਿਹੜੀਆਂ ਉਹ ਅਸੀਂ ਦੇ ਸਕੀਏ। ਤਾਂ ਇੱਕ ਵਾਰ ਇਸ ਪਿੰਡ ਦੇ ਇਲਾਕਾ ਨਿਵਾਸੀ ਸਰਪੰਚ ਸਾਹਿਬ ਖੜ੍ਹੇ ਆ ਸਾਡੇ ਨਾਲ, ਚੇਅਰਮੈਨ ਸਾਹਿਬ ਹੈਗੇ ਨੇ, ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਹੋਰ ਬੱਚੇ ਅਗਲੇ ਕਲਾਸਾਂ ਦੇ ਵਿੱਚ ਮਿਹਨਤ ਕਰ ਰਹੇ ਨੇ?
ਮੈਂ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਉਹ ਬੱਚੇ ਇਹਨਾਂ ਬੱਚਿਆਂ ਦੀ ਤਰ੍ਹਾਂ ਇਹਨਾਂ ਤੋਂ ਗਾਈਡਲਾਈਨ ਲੈਣ ਔਰ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨ, ਉਹ ਹੋਰ ਅੱਗੇ ਵਧਣ। ਔਰ ਸਾਡੇ ਅਧਿਆਪਕ ਨੇ ਜੋ ਪੂਰਨ ਜਿਹੜੇ ਹੈਗੇ ਨੇ, ਮਿਹਨਤੀ ਅਧਿਆਪਕ ਨੇ, ਉਹਨਾਂ ਵੱਲੋਂ ਵੀ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਔਰ ਮੇਰਾ ਸਾਰੇ ਵਿਦਿਆਰਥੀਆਂ ਨੂੰ ਇਹ ਸੰਦੇਸ਼ ਹੈ ਕਿ ਉਹ ਇਸੇ ਤਰ੍ਹਾਂ ਹੀ ਮਿਹਨਤ ਕਰਨ ਤੇ ਆਪਣੇ ਨਾਂ, ਆਪਣੇ ਪਿੰਡ ਦਾ ਨਾਂ, ਇਸ ਸਕੂਲ ਦਾ ਨਾਂ ਰੌਸ਼ਨ ਕਰਨ। ਧੰਨਵਾਦ।